ਅਕਾਲ ਜੀ, ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਅੱਜ ਆਪਾਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਆਪਾਂ ਅੱਜ ਲੈ ਕੇ ਆਏ ਜੀ ਤੁਹਾਡੇ ਲਈ ਬੁਟੀਕ ਵਰਕ ਦੇ ਸੂਟ, ਉਹ ਵੀ ਆਫਰ ਪ੍ਰਾਈਸ ਦੇ ਵਿੱਚ। ਬਹੁਤ ਸੋਹਣੇ ਬੁਟੀਕ ਦੇ ਸੂਟ ਆਪਾਂ ਤੁਹਾਡੇ ਲਈ ਰੈਡੀ ਕਰਵਾਏ ਆ ਹੈਂਡ ਵਰਕ ਵਾਲੇ। ਪੀਸ ਚੈੱਕ ਕਰੋ ਜੀ, ਸਭ ਤੋਂ ਪਹਿਲਾਂ ਹੈਂਡ ਵਰਕ ਹੈ ਜੀ ਪ੍ਰੋਪਰ, ਨੇੜੇ ਤੋਂ ਦਿਖਾ ਦਿਓ। ਪ੍ਰੋਪਰ ਹੈਂਡ ਵਰਕ ਹੈ, ਕੋਈ ਮਸ਼ੀਨ ਨਹੀਂ ਹੈਗਾ ਵਿੱਚ, ਕੋਈ ਵੀ ਟੱਚ ਨਹੀਂ ਹੈਗਾ, ਸਾਰਾ ਹੈਂਡ ਦਾ ਕੰਮ ਹੈ ਜੀ। ਇੱਕ ਸੌ ਇੱਕ ਪਰਸੈਂਟ ਘੇਰਾ ਬਣਿਆ ਹੋਇਆ, ਉੱਪਰ ਤੱਕ ਸਾਰੇ ਦੇ ਸ਼ਰਟ ਦੇ ਵਿੱਚ ਬੂਟੀ ਜਾ ਰਹੀ ਹੈ। ਲੈਂਥ ਜਿੰਨੀ ਮਰਜ਼ੀ ਬਣਾਓ। ਸਾਈਡ ਤੇ ਹੈਗੀਆਂ ਜੀ ਬਾਜੂ, ਬਾਜੂ ਦਾ ਵੀ ਕੰਮ ਚੈੱਕ ਕਰਵਾ ਦਿਓ ਜੀ। ਸਾਈਡ ਤੇ ਹੈਗੀਆਂ ਬਾਜੂ। ਬਹੁਤ ਸੋਹਣਾ ਜਿਹੜਾ ਇਹਦਾ ਸਟੱਫ ਹੈ ਜੀ, ਸਟੱਫ ਲੱਗਿਆ ਹੋਇਆ ਗਲਾਸ ਸਿਲਕ, ਨਾਲ ਇਹਦੀ ਆਪਾਂ ਲਗਾਈ ਹੋਈ ਹੈ ਜੀ ਸਿਲਕ ਦੀ ਬਾਟਮ, ਔਰ ਨਾਲ ਜਿਹੜਾ ਇਹਦਾ ਦੁਪੱਟਾ ਹੈ ਜੀ, ਆਪਾਂ ਗਲਾਸ ਦਾ ਹੀ ਲੇਸਿਸ ਨਾਲ ਡੈਕੋਰੇਟ ਕੀਤਾ ਹੋਇਆ ਦੁਪੱਟਾ। ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਹੈ ਜੀ, ਲੇਸਿਸ ਨਾਲ ਡੈਕੋਰੇਟ ਕੀਤਾ ਹੋਇਆ ਦੁਪੱਟਾ। ਬਹੁਤ ਸੋਹਣਾ ਪੀਸ ਹੈ ਜੀ, ਇਹ ਆਪਣੇ ਕੋਲੇ ਹੁਣੀ ਬਣ ਕੇ ਆਇਆ। ਕਾਰੀਗਰ ਨੇ ਦੇਖੋ ਕਿੰਨਾ ਸੋਹਣਾ ਕੰਮ ਕੀਤਾ। ਇਹਦੇ ਵਿੱਚ ਮੋਤੀ, ਸਤਾਰਾ ਹਨਾ, ਜਰੀ, ਕੱਟਦਾਣਾ ਸਭ ਕੁਝ ਲੱਗਿਆ ਹੋਇਆ। ਕਾਰੀਗਰ ਦੇ ਹੱਥ ਦੀ ਸਫਾਈ ਦੇਖੋ ਜੀ, ਬਹੁਤ ਸੋਹਣਾ ਵਰਕ ਹੋ ਕੇ ਆਇਆ। ਇਹ ਆਪਾਂ ਕਿਸੇ ਦਾ ਆਰਡਰ ਤੇ ਨਹੀਂ ਬਣਵਾਇਆ, ਇਹ ਆਪਾਂ ਸੇਲ ਲਈ ਬਣਵਾਇਆ ਜੀ। ਆਪਣੀ ਸ਼ਾਪ ਤੇ ਹੁਣ ਤੁਹਾਨੂੰ ਬੁਟੀਕ ਪੀਸ ਐਦਾਂ ਦੇ ਮਿਲਦੇ ਰਹਿਣਗੇ, ਕਿਉਂਕਿ ਆਪਾਂ ਆਰਡਰ ਦੇ ਨਾਲ ਨਾਲ ਹੁਣ ਸ਼ਾਪ ਵਾਸਤੇ ਵੀ ਜਿਹੜੇ ਪੀਸ ਨੇ ਆਪਾਂ ਰੈਡੀ ਕਰਵਾ ਰਹੇ ਆ। ਜਿਹੜਾ ਇਹ ਪੀਸ ਰਹਿਣ ਵਾਲਾ ਹੈ ਜੀ, ਇਹਦੀ ਜਿਹੜੀ ਬਾਟਮ ਹੈ ਸਿਲਕ ਦੀ ਹੈ, ਗਲਾਸ ਦਾ ਦੁਪੱਟਾ ਆਏਗਾ ਔਰ ਸ਼ਰਟ ਆਏਗੀ ਇਹਦੀ ਵਰਕ ਦੇ ਨਾਲ ਸ਼ਰਟ ਆਏਗੀ। ਤੁਹਾਨੂੰ ਮੈਂ ਇਹਦੀ ਪ੍ਰੋਪਰ ਜਿਹੜੀ ਲੁੱਕ ਹੈ, ਲੁੱਕ ਮੈਂ ਤੁਹਾਨੂੰ ਦਿਖਾ ਦਿੰਨੀ ਆ। ਪ੍ਰੋਪਰ ਇਹਦੀ ਲੁੱਕ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਪ੍ਰਾਈਸ ਵੀ ਇਹਦਾ ਬਹੁਤ ਜੈਨੂਇਨ ਜਿਹਾ ਪ੍ਰਾਈਸ ਹੈ ਜੀ। ਆਪਾਂ ਸਿਰਫ ਤੇ ਸਿਰਫ ਚੌਵੀ ਸੌ ਪੰਜਾਹ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਦੇ ਰਹੇ ਹਾਂ ਜੀ। ਚੌਵੀ ਸੌ ਪੰਜਾਹ ਰੁਪਏ ਦਾ ਹੈਂਡ ਵਰਕ ਦਾ ਪ੍ਰਾਈਸ ਹੈ। ਚੌਵੀ ਸੌ ਪੰਜਾਹ ਰੁਪਏ ਦੇ ਵਿੱਚ ਸਿਰਫ ਹੈਂਡ ਵਰਕ ਹੀ ਆਊਗਾ ਜੀ, ਸਟੱਫ ਤਾਂ ਆਉਂਦਾ ਹੀ ਨਹੀਂ। ਚੌਵੀ ਸੌ ਪੰਜਾਹ ਦਾ ਕੋਈ ਹੈਂਡ ਵੀ ਨਹੀਂ ਕਰੂਗਾ। ਤੁਸੀਂ ਮੈਨੂੰ ਹੈਂਡ ਦਾ ਵੀ ਮਤਲਬ ਐਦਾਂ ਦਾ ਕੋਈ ਹੈਂਡ ਵੀ ਨਹੀਂ ਕਰਕੇ ਦੂਗਾ ਚੌਵੀ ਸੌ ਪੰਜਾਹ ਰੁਪਏ ਦੇ ਵਿੱਚ। ਅਸੀਂ ਤੁਹਾਨੂੰ suit dupatta with bottom, silk the bottom ਲਗਾ ਕੇ ਚੌਵੀ ਸੌ ਪੰਜਾਹ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹ ਆਪਣੇ ਕੋਲੇ ਦੋ ਕਲਰਾਂ ਦੇ ਉੱਤੇ ਬਣ ਕੇ ਆਇਆ, ਦੋਨੋਂ ਹੀ ਕਲਰ ਬਹੁਤ ਸੋਹਣੇ ਨੇ ਜੀ। ਫਸਟ ਕਲਰ ਸੀਗਾ ਜੀ ਪਿੰਕ ਦੇ ਨਾਲ ਆਪਣਾ ਸੀ ਗ੍ਰੀਨ ਦਾ ਕੰਬੋ, ਸਿਰਫ ਚੌਵੀ ਸੌ ਪੰਜਾਹ। ਔਰ ਇਹਦਾ ਮੈਂ ਤੁਹਾਨੂੰ ਘੇਰਾ ਵੀ ਦੱਸ ਦੇਵਾਂ, ਲੈਂਥ ਦਾ ਤਾਂ ਆਪਾਂ ਨੂੰ ਕੋਈ ਇਸ਼ੂ ਨਹੀਂ ਹੈ ਜੀ, ਲੈਂਥ ਤਾਂ ਜਿੰਨੀ ਮਰਜ਼ੀ ਬਣਾ ਲਿਓ। ਇਹਦਾ ਮੈਂ ਤੁਹਾਨੂੰ ਘੇਰਾ ਵੀ ਦੱਸ ਦਿੰਦੀ ਹਾਂ ਜੀ, ਕਈ ਭੈਣਾਂ ਨੂੰ ਹੁੰਦਾ ਵੀ ਸਾਡਾ ਘੇਰਾ ਨਹੀਂ ਬਣਨਾ। ਇਹਦਾ ਜਿਹੜਾ ਘੇਰਾ ਹੈ ਬਹੁਤ ਦੇਖੋ, ਛੱਬੀ ਤੱਕ ਘੇਰਾ ਰੈਡੀ ਹੈ ਜੀ, ਛੱਬੀ ਇੰਚ ਘੇਰਾ ਰੈਡੀ ਹੈ। ਜਿਨ੍ਹਾਂ ਦਾ ਘੇਰਾ ਛੱਬੀ ਇੰਚ ਤੱਕ ਰੈਡੀ ਹੁੰਦਾ ਜੀ, ਈਜ਼ੀਲੀ ਸੂਟ ਬਣ ਸਕਦਾ। ਆਪਣੇ ਕੋਲੋਂ ਚੌਵੀ ਚੌਵੀ ਸੌ ਦਾ ਦੇਖੋ ਪ੍ਰਿੰਟਡ ਸੂਟ ਆਪਾਂ ਸੇਲ ਕਰਦੇ ਹਾਂ, ਅਸੀਂ ਤੁਹਾਨੂੰ ਹੈਂਡ ਵਰਕ ਦਾ ਦੇ ਰਹੇ ਹਾਂ। ਇਹ ਸੀਗਾ ਇਹਦਾ ਫਸਟ ਕਲਰ। ਸੈਕਿੰਡ ਕਲਰ ਦੇਖੋ ਜੀ, ਆਪਾਂ ਦੋ ਕਲਰਾਂ ਦੇ ਵਿੱਚ ਹੀ ਬਣਵਾਇਆ ਇਹਨੂੰ।
ਸੈਕਿੰਡ ਕਲਰ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲਰ ਹੈ ਜੀ। ਸੈਕਿੰਡ ਹੈਗਾ ਜਿਹੜਾ ਸ਼ੇਡ ਹੈਗਾ ਜੀ ਆਪਣਾ ਅਨੀਅਨ ਜਿਹਾ ਸ਼ੇਡ ਹੈ, ਡਾਰਕ ਅਨੀਅਨ ਸ਼ੇਡ ਹੈ, ਬਹੁਤ ਪਿਆਰਾ। ਹੈਂਡ ਵਰਕ ਰਹੇਗਾ ਜੀ ਸੇਮ। ਜਿਹੜਾ ਇਹਦਾ ਦੁਪੱਟਾ ਹੈ ਜੀ, ਲੇਸ ਨਾਲ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਸੋਹਣਾ ਲੇਸ ਦਾ ਕੰਮ ਕੀਤਾ, ਦੇਖਿਓ ਲੇਸ ਨਾਲ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਕੱਲਾ ਕੱਲਾ ਜਿਹੜਾ ਟਾਂਕਾ ਤੁਸੀਂ ਵਰਕ ਦਾ ਦੇਖ ਸਕਦੇ ਹੋ, ਬੈਕ ਤੋਂ ਚੈੱਕ ਕਰਾ ਦਿੰਨੀ ਆ। ਕਾਰੀਗਰ ਨੇ ਬਹੁਤ ਸਫਾਈ ਨਾਲ ਹੈਂਡ ਵਰਕ ਕੀਤਾ। ਇਹਦਾ ਫਰੰਟ ਹੈ ਜੀ, ਫਰੰਟ ਚੈੱਕ ਕਰੋ, ਕੱਲਾ ਕੱਲਾ ਟਾਂਕਾ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਕੋਈ ਵੀ ਵਰਕ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਜੀ ਕਾਰੀਗਰ ਨੇ। ਇਹ ਹੈਗਾ ਜੀ ਇਹਦੀਆਂ ਬਾਟਮਸ, ਆਹ ਸੌਰੀ ਬਾਜੂ, ਇਹ ਹੈਗੀ ਇਹਦੀਆਂ ਬਾਜੂ ਦਾ ਡਿਜ਼ਾਈਨ, ਇਹ ਹੈਗੀ ਹੈ ਜੀ ਇਹਦੀ ਬਾਟਮ ਔਰ ਇਹ ਹੈਗਾ ਜੀ ਨਾਲ ਕੰਬੀਨੇਸ਼ਨ ਵਾਲਾ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਪ੍ਰਾਈਸ ਪੀਸ ਹੈ ਜੀ ਇਹ। ਜੋ ਵੀ ਇਹ ਪੀਸ ਲੈਣਾ ਚਾਹੁੰਦਾ, ਫਟਾਫਟ ਸਕਰੀਨਸ਼ਾਟ ਭੇਜ ਕੇ ਆਰਡਰ ਕਰ ਸਕਦਾ ਜੀ। ਸ਼ਾਪ ਤੇ ਬੁਟੀਕ ਪੀਸ ਹੁਣ ਤੁਹਾਨੂੰ ਮਿਲਦੇ ਰਹਿਣਗੇ, ਚਾਹੇ ਉਹ ਹੈਂਡ ਦੇ ਹੋਣ ਚਾਹੇ ਉਹ ਮਸ਼ੀਨ ਦੇ ਹੋਣ। ਕੋਸ਼ਿਸ਼ ਕਰ ਰਹੇ ਹਾਂ ਆਪਾਂ ਆਰੀ ਵਾਲੇ ਪੀਸ ਵੀ ਕਲੈਕਟ ਕਰਨ ਦੀ, ਅਗਰ ਆਪਾਂ ਨੂੰ ਆਰੀ ਵਾਲਾ ਵੀ ਮਤਲਬ ਪੀਸ ਇੱਦਾਂ ਦੇ ਮਿਲਣਗੇ, ਪਰ ਹੁਣ ਹੈਂਡ ਤੇ ਮਸ਼ੀਨ ਵਰਕ ਆਮ ਮਿਲੇਗਾ ਜੀ ਸਾਡੀ ਸ਼ਾਪ ਤੇ। ਸ਼ਾਪ ਦਾ ਐਡਰੈਸ ਤੁਹਾਨੂੰ ਪਤਾ ਹੀ ਹੈ ਜੀ, Budhlada ਸਿਟੀ ਦੇ ਵਿੱਚ Ganda Nala Road ਤੇ ਆਪਣੀ ਸ਼ਾਪ ਹੈ। ਆਪਣੀ ਸ਼ਾਪ ਤੇ ਬੁਟੀਕ ਪੀਸ ਤੁਹਾਨੂੰ ਹਮੇਸ਼ਾ ਰੈਡੀ ਮਿਲਣਗੇ। ਔਨ ਦਾ ਮਤਲਬ ਜਦੋਂ ਵੀ ਸੀਜ਼ਨ ਆਏਗਾ ਜੀ, ਸੀਜ਼ਨ ਤੋਂ ਪਹਿਲਾਂ ਹੁਣ ਜਿਵੇਂ ਬੁਟੀਕ ਦੀਆਂ ਆਈਟਮਾਂ ਸਾਰੀਆਂ ਤੁਹਾਨੂੰ ਮਿਲਿਆ ਕਰਨਗੀਆਂ। ਇਹ ਸੀਗਾ ਜੀ ਇਹਦਾ ਸੈਕਿੰਡ ਕਲਰ, ਬਹੁਤ ਸੋਹਣਾ ਕਲਰ ਸੀ। ਇਸ ਤੋਂ ਬਾਅਦ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਸੂਟ ਦਾ ਜਿਹੜਾ ਹੈਂਡ ਵਰਕ ਵਾਲੇ ਦਾ ਸਿਰਫ ਪ੍ਰਾਈਸ ਰਹਿਣ ਵਾਲਾ ਹੈ ਜੀ ਚੌਵੀ ਸੌ ਪੰਜਾਹ ਰੁਪਏ। ਇਹ ਜਿਹੜੇ ਨੈਕਸਟ ਸੂਟ ਹੋਣਗੇ ਜੀ, ਇਹ ਸ਼ਿਮਰ ਉੱਤੇ ਬਣੇ ਹੋਏ ਆ। ਇਹ ਸ਼ਿਮਰ ਹੈ, ਇਹ ਤੇ ਸਾਰਾ ਮਸ਼ੀਨ ਵਰਕ ਹੋਇਆ ਜੀ, ਕੋਈ ਆਰੀ ਨਹੀਂ, ਕੋਈ ਹੈਂਡ ਨਹੀਂ, ਠੀਕ ਹੈ, ਸਿਰਫ ਮਸ਼ੀਨ ਵਰਕ ਹੈ ਜੀ। ਨਾਲ ਇਹਦੇ ਚਾਕਲੇਟ ਬੇਸ ਦੀ ਲੱਗੀ ਹੋਈ ਹੈ ਜੀ ਬਾਟਮ ਔਰ ਨਾਲ ਜਿਹੜਾ ਇਹਦਾ ਦੁਪੱਟਾ ਲੱਗਿਆ ਹੋਇਆ ਜੀ, ਪਿਓਰ ਦਾ ਦੁਪੱਟਾ ਲੱਗਿਆ ਹੋਇਆ। ਇਹ ਆਪਾਂ ਰੈਡੀ ਨਹੀਂ ਕਰਵਾਇਆ, ਇਹ ਫੈਕਟਰੀ ਵੱਲੋਂ ਹੀ ਰੈਡੀ ਹੋ ਕੇ ਸੂਟ ਆਏ ਨੇ। ਜਿਹੜਾ ਹੈਂਡ ਵਰਕ ਦਾ ਪੀਸ ਸੀ ਉਹ ਆਪਾਂ ਖੁਦ ਰੈਡੀ ਕਰਵਾਏ ਨੇ ਜੀ, ਠੀਕ ਹੈ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਕਲਰ ਹੈਗਾ ਜੀ ਲਾਈਟ ਔਰੇਂਜ, ਬਹੁਤ ਪਿਆਰਾ ਕਲਰ ਹੈ, ਲਾਈਟ ਔਰੇਂਜ ਕਲਰ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਚੈੱਕ ਕਰ ਸਕਦੇ ਹੋ। ਦੁਪੱਟੇ ਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਗਈ ਹੈ, ਫੋਰ ਸਾਈਡ ਲੈਸ ਨਾਲ ਜਿਹੜਾ ਦੁਪੱਟੇ ਨੂੰ ਡੈਕੋਰੇਟ ਕੀਤਾ ਗਿਆ। ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਬਣਿਆ, ਸ਼ਰਟ ਪੀਸ ਹੈ। ਇਹ ਹੈਗੀ ਆ ਜੀ ਇਹਦੀਆਂ ਬਾਟਮਸ ਨੇ, ਨਾਲ ਚਾਕਲੇਟ ਸ਼ਿਮਰ ਦੀ ਲੱਗੀ ਵੀ ਹੈ ਜੀ ਬਾਟਮ। ਇਹਦੇ ਵਿੱਚ ਆਪਣੇ ਕੋਲੇ ਆਏ ਨੇ ਜੀ ਦੋ ਕਲਰ ਔਰ ਇਹ ਸੂਟ ਦਾ ਜਿਹੜਾ ਪ੍ਰਾਈਸ ਰਹੇਗਾ ਜੀ ਸਤਾਰਾਂ ਸੌ ਰੁਪਏ, ਸਤਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ, ਜਰੀ ਨਾਲ ਸਾਰਾ ਵਰਕ ਕੀਤਾ ਹੋਇਆ। ਸੈਕਿੰਡ ਇਹਦਾ ਕਲਰ ਹੈ ਜੀ, ਫਸਟ ਕਲਰ ਸੀਗਾ ਔਰੇਂਜ, ਸੈਕਿੰਡ ਕਲਰ ਹੈ ਜੀ ਲਾਈਟ ਪੈਰਟ, ਕਾਫੀ ਟ੍ਰੈਂਡ ਦੇ ਵਿੱਚ ਕਲਰ ਹੈ। ਇਹਨੂੰ ਅੱਗੇ ਲੈ ਕੇ ਫਿਰ ਐਂ ਬਣਾ ਕੇ ਲੈ ਜਾ। ਕਲਰ ਹੈਗਾ ਜੀ ਲਾਈਟ ਪੈਰਟ, ਥੋੜਾ ਜਿਹਾ ਕਲਰ ਦੇ ਵਿੱਚ ਥੋੜਾ ਡਿਫਰੈਂਸ ਆਂਦਾ ਹੈ, ਦੇਖੋ ਹਨਾ, ਉਹ ਆਪਣਾ ਜਦੋਂ ਵੀਡੀਓ ਬਣਾਉਣੇ ਵੀਡੀਓ ਦੇ ਵਿੱਚ ਥੋੜਾ ਆਂਦਾ। ਇਹ ਵਾਲਾ ਕਲਰ ਹੈ ਜੀ ਲਾਈਟ ਪੈਰਟ ਕਲਰ ਹੈ, ਨਾਲ ਹੀ ਇਹਦੇ ਬਾਟਮ ਹੈ, ਕਾਫੀ ਟ੍ਰੈਂਡ ਦੇ ਵਿੱਚ ਹੈ ਜੀ, ਲਾਈਟ ਮਹਿੰਦੀ ਪੈਰਟ ਦਾ ਕਲਰ ਹੈ ਇਹ।
ਐਜ਼ it same ਬਣਿਆ ਹੋਇਆ ਜੀ ਦੁਪੱਟਾ। ਦੁਪੱਟੇ ਤੇ ਵੀ ਫੋਰ ਸਾਈਡ ਲੇਸ ਨਾਲ ਜਿਹੜੀ ਇਹਨੂੰ ਦਿੱਤੀ ਗਈ ਹੈ ਫਿਨਿਸ਼ਿੰਗ। ਪ੍ਰਾਈਸ ਰਹਿਣ ਵਾਲਾ ਹੈ ਜੀ ਇਹਦਾ ਸਤਾਰਾਂ ਸੌ ਰੁਪਏ। ਇਹ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਅੱਜ ਦਿਖਾਏ। ਆਪਾਂ ਚਾਰ ਹੀ ਸੂਟ ਦਿਖਾਵਾਂਗੇ ਜੀ। ਦੋ ਮੈਂ ਦਿਖਾਏ ਆ ਮਸ਼ੀਨ ਵਰਕ ਦੇ, ਜੋ ਕਿ ਫੈਕਟਰੀ ਵੱਲੋਂ ਬਣੇ ਹੋਏ ਸੂਟ ਆਉਂਦੇ ਆ ਜੀ। ਬਾਜ਼ਾਰ 'ਚ ਵੀ ਇਦਾਂ ਦੇ ਬਣੇ ਹੋਏ ਸੂਟ ਮਿਲਦੇ ਆ ਉਹ ਵਾਲੇ। ਸਟੱਫ ਹੈਗਾ ਜੀ ਇਹਦਾ ਸ਼ਿਮਰ ਔਰ ਬਾਟਮ ਹੈਗੀ ਹੈ ਚਾਕਲੇਟ ਸ਼ਿਮਰ ਦੀ। ਦੁਪੱਟਾ ਹੈਗਾ ਜੀ ਹਾਫ ਪਿਓਰ ਦਾ। ਔਰ ਜਿਹੜਾ ਮੈਂ ਸੈਕਿੰਡ ਫਸਟ ਤੁਹਾਨੂੰ ਸੂਟ ਦਿਖਾਏ ਸੀ ਜੀ, ਇਹ ਆਪਾਂ ਹੈਂਡ ਵਰਕ ਦੇ ਵਰਕ ਕਰਵਾਇਆ ਜੀ ਇਹਨਾਂ ਦਾ। ਆਪਾਂ ਖੁਦ ਆਪਣੇ ਕਾਰੀਗਰ ਤੋਂ ਰੈਡੀ ਕਰਵਾਏ ਨੇ। ਸਾਢੇ ਚੌਵੀ ਸੌ ਰੁਪਏ ਦਾ ਜਿਹੜਾ ਇਹ ਸੂਟ ਮਿਲੂਗਾ ਤੁਹਾਨੂੰ। ਕਿਤੇ ਵੀ ਇੰਨਾ ਸਸਤਾ ਨਹੀਂ ਹੈਗਾ ਜੀ ਸੂਟ। ਸਾਢੇ ਚੌਵੀ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ। ਇਹਦਾ ਫਸਟ ਕਲਰ ਸੀਗਾ ਜੀ, ਸੈਕਿੰਡ ਕਲਰ ਹੈਗਾ ਇਹਦਾ ਇਹ ਵਾਲਾ ਜੀ। ਨਾਲ ਇਹਦੇ ਹੈਗਾ ਆਪਣਾ ਪਿੰਕ ਕਲਰ ਦਾ ਕੰਬੋ ਵਾਲਾ ਦੁਪੱਟਾ। ਇਹ ਚਾਰ ਹੀ ਸੂਟ ਦਿਖਾਏ ਆ ਜੀ, ਚਾਰੋਂ ਹੀ ਸੂਟ ਬਹੁਤ ਸੋਹਣੇ ਨੇ। ਦੋ ਸੂਟ ਹੈਗੇ ਆ ਹੈਂਡ ਵਰਕ ਦੇ, ਦੋ ਸੂਟ ਹੈਗੇ ਆ ਜੀ ਮਸ਼ੀਨ ਵਰਕ ਦੇ। ਪ੍ਰਾਈਸ ਬਹੁਤ ਜੈਨੂਇਨ ਹੈ ਇਹਨਾਂ ਦਾ ਹੈਗਾ ਜੀ ਚੌਵੀ ਸੌ ਪੰਜਾਹ ਔਰ ਨੀਚੇ ਮਸ਼ੀਨ ਵਰਕ ਵਾਲੇ ਸੂਟ ਦਾ ਹੈਗਾ ਜੀ ਸਤਾਰਾਂ ਸੌ ਰੁਪਏ। ਜਿਹੜੇ ਸਤਾਰਾਂ ਸੌ ਰੁਪਏ ਵਾਲੇ ਸੂਟ ਰਹਿਣਗੇ, ਉਹਨਾਂ ਤੇ ਸ਼ਿਪਿੰਗ ਵੀ ਫ੍ਰੀ ਹੈ ਜੀ, ਇਹਨਾਂ ਤੇ ਸ਼ਿਪਿੰਗ ਐਕਸਟਰਾ ਹੈ ਜੀ। ਹੈਂਡ ਵਰਕ ਵਾਲੇ ਪੀਸ ਤੇ ਸ਼ਿਪਿੰਗ ਐਕਸਟਰਾ ਹੈ ਤੇ ਔਰ ਦੂਸਰੇ ਸੂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਵੀ ਸਾਡੇ ਤੋਂ ਜਿਹੜਾ ਨਵੀਆਂ ਨਵੀਆਂ ਆਈਟਮਾਂ, ਨਵੀਆਂ ਨਵੀਆਂ ਚੀਜ਼ਾਂ ਲੈ ਜਾ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਅਗਰ ਕਿਸੇ ਨੇ ਸ਼ਾਪ ਤੇ ਵਿਜ਼ਿਟ ਕਰਨਾ ਹੈ ਜੀ, ਮੇਰਾ ਨੰਬਰ ਨੀਚੇ ਚੱਲ ਰਿਹਾ ਹੈ, ਉਸ ਤੇ ਕੰਟੈਕਟ ਕਰਕੇ ਵੀ ਲੈ ਸਕਦੇ ਹੋ ਜਾਂ ਫਿਰ ਸਾਡੀ ਲੋਕੇਸ਼ਨ ਗੂਗਲ ਤੇ ਹੈ ਜੀ। ਗੂਗਲ ਤੋਂ ਲੋਕੇਸ਼ਨ ਲੈ ਕੇ ਵੀ ਤੁਸੀਂ ਜਿਹੜਾ ਸਾਡਾ ਐਡਰੈਸ ਪਿਕਅਪ ਕਰ ਸਕਦੇ ਹੋ। ਔਰ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।